ਇਹ ਸਿੱਖੀ ਦਾ ਕਹਾਣ ਹੁੰਦਾ ਵੇਖਿਓ ਆਹ ਕਿਹੜੀ ਚੀਜ਼ ਐ ਜਿਹੜੀ ਮਤਲਬ ਵੀ ਹੱਥ ਲਾਇਆ ਠੀਕ ਹੋ ਜੂਗੀ ਕਿਸੇ ਦੇ ਵੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਤੱਕ ਉਹਨਾਂ ਨੇ ਵੇਦਖਾਨੇ ਤਿਆਰ ਕੀਤੇ ਆਹ ਨੇ ਬਾਬਾ ਜੀ ਵੇਦਖਾਨੇ ਤਿਆਰ ਕੀਤੇ ਉਹਨਾਂ ਨੇ ਵਹਿਮਾ ਭਰਮਾ ਚੋਂ ਲੋਕਾਂ ਨੂੰ ਕੱਢਿਆ ਪਰ ਆ ਤੁਸੀਂ ਆਪ ਹੀ ਦੇਖ ਲਓ ਇਦਾਂ ਕਰਦੇ ਹੁੰਦੇ ਸੀ ਕ੍ਰਿਸਚਨ ਜਿਹਾ ਸਾਈ ਜਦੋਂ ਫਾਇਰ ਕਰਦੇ ਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਗੱਲਾਂ ਕਰਦੇ ਹੁੰਨੇ ਆਹ ਵੇਖ ਲਓ ਤੁਹਾਡੇ ਸਾਹਮਣੇ ਆਹ ਕੀ ਗੰਦ ਪੈ ਰਿਆ ਆ ਵੇਖ ਲੋ ਤੇ ਦੁਨੀਆ ਵੀ ਜਿਹੜੀ ਆ ਦੁਨੀਆ ਵੀ ਵੇਖੋ ਕੀ ਕਰਨਦੀ ਆ ਆ ਵੇਖੋ ਦੁਨੀਆ ਨੂੰ ਵੀ ਹੰਨੀ ਆ ਮਾਤੋ ਦੀ ਆ ਵੇਖੋ ਆ ਵੇਖੋ ਦੁਨੀਆ ਦੇ ਹਾਲ ਆ ਵੇਖੋ ਆ ਵੇਖ ਲੋ ਹੈ ਕਿਸ ਨੂੰ ਕੋਈ ਸ਼ਰਮ ਗੁਰੂ ਨਾਨਕ ਨੇ ਕੀ ਕਿਹਾ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਕੋ ਇਤਿਹਾਸ ਪੜਿਆ ਵਾ ਉਹ ਵੇਖੋ ਬਾਬਾ ਜੀ ਅਰੇ ਕੋਈ ਹੈ ਸ਼ਰਮ ਆ ਐਸਾ ਹੀ ਆ ਤਾਂ ਵੀ ਗਿਰਗੇ ਨੇ ਇਹ ਤੁਹਾਨੂੰ ਦੱਸਣੀ ਡੇ ਆ ਭਾਜੀ ਵੀ ਮਤਲਬ ਠੀਕ ਨਹੀਂ ਗਾ ਜੋ ਹੋ ਰਿਹਾ ਐਵੇਂ ਇੱਕ ਪਾਸੇ ਕਹੀਏ ਤੇ ਲੋਟਾ ਚਲੋ ਇਹ ਬਾਬੇ ਨੂੰ ਖੁਦ ਕਹਿ ਦੇਣਾ ਚਾਹੀਦਾ ਵੀ ਮੈਂ ਆ ਚੀਜ਼ ਜਿਹੜੀ ਆ ਨਾ ਮਤਲਬ ਮੈਂ ਘਟਨਾ ਪ ਸਕਦਾ ਉਹਦੇ ਲਈ ਮੁੰਡੇ ਵੀ ਚਾਰ ਪੰਜ ਚਲੋ ਆਪਣੇ ਜਿਹੜਾ ਨਾਲ ਲੱਕ ਰੱਖ ਲੈ ਜਾਂ ਕੋਈ ਫੀਸ ਲਾ ਲੈ ਜੇ ਫ੍ਰੀ ਕਰਨਾ ਮੈਂ ਫ੍ਰੀ ਕਰਦੇ ਪਰ ਆ ਜਿਹੜਾ ਕੰਮ ਦੂਜਾ ਵਾ ਹੱਥ ਲਾਇਆ ਠੀਕ ਇਹ ਕੰਮ ਜਿਹੜਾ ਵਾ ਇਹ ਗੁਰੂ ਸਾਹਿਬ ਦੇ ਵੀ ਉਲਟ ਹੈ O que ਇਹ ਵੀਡੀਓ ਹਾਂਜੀ ਪਾਈ ਹੈ ਜੀ ਅਹੀਂ ਆ ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਪਾਈ ਹੈਗੀ ਇਹ ਵੀਡੀਓ ਤਾਂ ਪਾਈ ਹੀ ਵੀ ਇਹ ਨਾ ਜਿਹੜਾ ਬਾਬਾ ਸਾਡੇ ਪਿੰਡ ਉਹ ਪਟਿਆਲੇ ਤੇ ਜਦੋਂ 47 ਕਿਹੜਾ ਜ਼ਿਲਾ ਪੈਂਦਾ ਵਾ ਤੇ ਕਿਹੜਾ ਪਿੰਡ ਪੈਂਦਾ ਜਿੱਥੇ ਇਹ ਜ਼ਿਲਾ ਗਰਦਾਸਪੁਰ ਜੇ ਹਾਂਜੀ ਤੇ ਤਹਿਸੀਲ ਬਟਾਲਾ ਵੀ ਲਿਖ ਦਿੰਦੇ ਆ ਜਿਹੜਾ ਬਾਬਾ ਨਾਨਕ ਰੋਡ ਤੇ ਪਿੰਡ ਆ ਸਾਡਾ ਡੇੜਾ ਪਟਾਣਾ ਕਾਗਜ਼ਾਂ ਤੋਂ ਖਵਾ ਜਾ ਵਰਤੱਕ ਚੱਲਦਾ ਹਾਂਜੀ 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 ਇਹ ਬਾਬਾ ਜੀ ਕਦੋਂ ਦੇ ਇੱਥੇ ਪਿੰਡ ਚ ਆਏ ਇਹ ਕੋਈ ਡੇਢ ਕੁ ਮਹੀਨੇ ਦੇ ਕਰੀਬ ਹੋ ਗਏ ਜੀ ਹਾਂਜੀ ਉਹ ਕੀ ਵੀਡੀਓ ਤਾਂ ਜਿਹੜਾ ਤੁਸੀਂ ਪਾਈ ਉਹ ਵੀਡੀਓ ਅਹੀਂ ਪਹਿਲਾਂ ਤੇ ਅਸੀਂ ਸਹਿਮਦਾ ਜੋ ਬਾਬਾ ਕਰਦਾ ਹੈ ਵੀ ਚਲੋ ਵੈਦ ਆ ਉਹ ਘਟ ਮਲ ਲੈਂਦਾ ਹੈਗਾ ਨਾੜਾਂ ਬਾਰੇ ਜਾਣਕਾਰੀ ਹੀ ਤੇ ਦਵਾਈ ਵੀ ਦੇ ਲੈਂਦਾ ਹੈ ਤੇ ਹੁਣ ਕੁਝ ਟਾਈਮ ਹੋ ਗਿਆ ਹੈਗਾ ਵੀ ਜਿਹੜਾ ਉਹ ਹੀ ਕੰਮ ਚੱਲਣ ਲੱਗ ਗਿਆ ਹੈ ਜਿਹੜੇ ਅਸੀਂ ਕਹਿੰਨੇ ਆ 크ਿਸਚਨ ਗਲਤ ਜਿਹੜੇ 크ਿਸਚਨ ਧਰਮ ਦੇ ਗਲਤ ਪਾਸਟਰ ਨੇ ਆਪਣੇ ਮਤਲਬ ਲੋਕਾਂ ਨੂੰ ਗੁਬਰਾਹ ਕਰਦੇ ਉਸੇ ਤਰੀਕੇ ਨਾਲ ਹੋਣ ਲੱਗਿਆ ਗੁਰੂ ਰਾਮਦਾਸ ਜੀ ਦੇ ਨਾਂ ਤੇ ਮਤਲਬ ਵੀ ਘੁੱਟਣਾ ਮੰਨਣ ਵਾਲੇ ਹੱਥ ਲਾ ਲਾ ਕੇ ਭੇਜ ਜਾਣਾ ਵੀ ਹੱਥ ਲਾ ਜਾਂ ਠੀਕ ਹੋ ਜਾਣਾ ਤੇ ਇਹ ਸੰਗਤ ਵੱਲੋਂ ਦੂਰੋਂ ਨੇੜੋ ਕਾਫੀ ਆਉਂਦੀ ਨਾ ਮੇਰੇ ਖਿਆਲ ਬਹੁਤ ਜ਼ਿਆਦਾ ਹਜ਼ਾਰਾਂ ਦੇ ਹਿਸਾਬ ਨਾਲ ਆਉਂਦੀ ਹੈ ਜੀ ਪਹਿਲਾਂ ਤੇ ਚਲੋ ਉਦਾਂ ਚੱਲਦਾ ਸੀ ਬਾਅਦ ਚ ਤੇ ਹੁਣ ਗੁਲ ਕੇ ਵੀ ਰੱਖ ਲਈ ਐਂ ਚਲੋ ਨਹੀਂ ਗਏ ਉਸ ਤੋਂ ਬਾਅਦ ਜੋ ਵੀਡੀਓ ਬਣਾਈ ਹੈ ਇਹ ਇੱਥੇ ਮਤਲਬ ਗੋਦਵਾਰਾ ਵੀ ਰੱਖੀ ਹਾਂਜੀ ਰੱਖੀ ਹਾਂਜੀ ਕੀ ਮਤਲਬ ਜਿਹੜਾ ਬਾਬ ਇਹ ਬਾਬਾ ਜੀ ਵੈਦ ਨਹੀਂ ਸਿਰਫ ਇਹ ਮਤਲਬ ਲੋਕਾਂ ਨੂੰ ਬਾਕੀ ਗਮਰਾਹ ਕੀਤਾ ਹਾਂਜੀ ਵੈਦ ਹੈ ਮੇਰੇ ਖਿਆਲ ਨਾਲ ਕੋਈ ਵੀਡੀਓ ਜਿਹੜੀ ਗਲਤ ਪਾਈਆਂ ਕਿ ਉਹਨਾਂ ਕਰਕੇ ਗਮਰਾਹ ਹੋ ਗਏ ਅਸੀਂ ਆਪਣੀ ਡਿਊਟੀ ਫਰਜ਼ ਸਮਝਿਆ ਵੀ ਲੋਕਾਂ ਨੂੰ ਸਮਝਾਉਣਾ ਚਾਹੀਦਾ ਕੋਈ ਦਿਹਾੜੀ ਟੱਪਾ ਕਰਦਾ ਵਾ ਕੋਈ ਹੈ ਕਿੱਦਾਂ ਕੋਈ ਪੈਸੇ ਲੈ ਕੇ ਆਉਂਦੇ ਆ ਕਿੱਦਾਂ ਵਿਚਾਰਾ ਕੋਈ ਹਰ ਦੁਨੀਆ ਤੇ ਦੁਖੀ ਹੈ ਤੁਹਾਨੂੰ ਪਤਾ ਉਹਨੂੰ ਸਾਰੀ-ਸਾਰੀ ਦਿਹਾੜੀ ਕੀ ਮਤਲਬ ਜਿਹੜੇ ਬੰਦੇ ਦੇ ਕੰਮ ਤੇ ਦਿਹਾੜੀ ਤੇ ਮੌਜੂਦ ਨੇ ਉਹ ਸਾਰੀ ਦਿਹਾੜੀ 7-8 ਵਜੇ ਨਾ ਆਉਂਦੇ ਨੇ ਮੇਰੇ ਖਿਆਲ ਨਾਲ ਸ਼ਾਮਾਂ ਦੇ ਟਾਈਮ ਤੇ ਜਾਂਦੇ ਨੇ ਕਿਵੇਂ ਦੁਹੇਤੇ ਸਰਾਇ ਇਹ ਤੁਹਾਨੂੰ ਦੱਸਣੀ ਡੇ ਆ ਭਾਜੀ ਵੀ ਮਤਲਬ ਠੀਕ ਨਹੀਂ ਗਾ ਜੋ ਹੋ ਰਿਹਾ ਐਵੇਂ ਇੱਕ ਪਾਸੇ ਕਈਏ ਤੇ ਲੋਟਾ ਚਲੋ ਇਹ ਬਾਬੇ ਨੂੰ ਖੁਦ ਕਹਿ ਦੇਣਾ ਚਾਹੀਦਾ ਵੀ ਮੈਂ ਆ ਚੀਜ਼ ਜਿਹੜੀ ਹੈ ਨਾ ਮਤਲਬ ਮੈਂ ਘਟਨਾ ਪ ਸਕਦਾ ਉਹਦੇ ਲਈ ਮੁੰਡੇ ਵੀ ਚਾਰ ਪੰਜ ਚਲੋ ਆਪਣੇ ਜਿਹੜਾ ਨਾਲ ਲੱਖ ਰੱਖ ਲੈ ਜਾਂ ਕੋਈ ਫੀਸ ਲਾ ਲੈ ਜੇ ਫ੍ਰੀ ਕਰਨਾ ਮੈਂ ਫ੍ਰੀ ਕਰਦੇ ਪਰ ਆ ਜਿਹੜਾ ਕੰਮ ਦੂਜਾ ਵਾ ਹੱਥ ਲਾਇਆ ਠੀਕ ਇਹ ਕੰਮ ਜਿਹੜਾ ਵਾ ਇਹ ਗੁਰੂ ਸਾਹਿਬ ਦੇ ਵੀ ਉਲਟ ਹੈ ਇਹ ਸਿੱਖੀ ਦੇ ਵੀ ਉਲਟ ਹੈ ਕੱਲ ਨੂੰ ਡੇਰਾ ਬਣ ਸਕਦਾ ਹਨ ਨੂੰ ਡਰੀ ਆ ਡਿਪੈਂਡ ਕੋੜੇ ਡੇਰਾ ਬਣ ਜਾਣਾ ਵਾ ਤੈਨੂੰ ਪਤਾ ਜਿਹੜੇ ਜਿਹੜੇ ਪਿੰਡਾਂ ਦੇ ਲਾਗੇ ਡੇਰੇ ਬਣੇ ਆ ਫਿਰ ਉਹਨਾਂ ਪਿੰਡਾਂ ਦਾ ਕੀ ਹਾਲ ਹੋਇਆ ਝੂਠ ਦਾ ਹੀ ਪ੍ਰਚਾਰ ਮੁੜ ਕੇ ਹੁੰਦਾ ਵਾ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਮਤਲਬ ਇਹ ਕੋਈ ਵੀ ਬੰਦਾ ਇੱਕ ਵੀ ਬੰਦਾ ਹੱਥ ਲਾਇਆ ਠੀਕ ਹੋਇਆ ਮੰਨ ਲਓ ਜੇ 10000 ਬੰਦਾ ਆਏਗਾ ਆਇਆ ਵਾ ਤੇ ਉਹਦੇ ਚ ਕੁਝ ਦਵਾਈ ਖਾਂਦੇ ਆ ਕੁਝ ਦੇ ਉਦਾਂ ਹੀ ਠੀਕ ਹੋ ਜਾਣੇ ਆ ਤੇ ਉਹ ਜਦੋਂ ਕੁਝ ਠੀਕ ਹੁੰਦੇ ਆ ਉਹ ਕਹਿ ਦਿੰਦੇ ਬਾਬੇ ਨੇ ਠੀਕ ਕੀਤਾ ਹੋਰ ਦਾ ਕਿੰਨਿਆਂ ਨੂੰ ਫੋਨ ਕਰਦੇ ਆ ਰਿਸ਼ਤੇਦਾਰਾਂ ਨੂੰ ਕਈਆਂ ਨੂੰ ਭੇਜਦੇ ਆ ਇਹ ਜੋ ਮਤਲਬ ਹੁਣ ਤੇ ਸਾਡੇ ਪਿੰਡੋਂ ਚਲ ਗਿਆ ਵਾ ਇਹਨਾਂ ਨੂੰ ਪਤਾ ਕਿੱਥੇ ਗਿਆ ਮਤਲਬ ਜਿਹੜਾ ਕੋਲ ਜਿਹੜੀ ਸਾਡੇ ਤੋਂ ਆਉਂਦੀ ਮੇਨ ਮੁੱਖ ਦੀ ਗੱਲ ਮਤਲਬ ਤੁਹਾਡਾ ਕਹਿੰਦਾ ਮੇਨ ਮਕਸਦ ਕੀ ਹੈ ਫਿਰ ਜੰਗ ਤੇ ਜਿਹੜੀ ਗਮਰਾਹ ਹੋਈ ਸਾਰੀ ਇਹ ਸੰਗਤ ਜਿਹੜੀ ਇਹ ਗਮਰਾਹ ਹੋਈ ਆ ਜਾਣਕਾਰੀ ਨਾ ਹੋਣ ਕਰਕੇ ਗੁਰਬਾਣੀ ਤੋਂ ਦੂਰ ਹੋਣ ਕਰਕੇ ਇਤਿਹਾਸ ਕੋਈ ਮੰਨ ਲਓ ਵੀ ਸਿੱਖੀ ਤੋਂ ਦੂਰ ਹੋਣ ਕਰਕੇ ਗਮਰਾਹ ਹੋਂਦੀ ਆ ਮਾਨਸਿਕ ਤੌਰ ਤੇ ਵੀ ਥੱਕੇ ਖਾਂਢੀ ਆ ਤੇ ਸਰੀਰਕ ਤੌਰ ਤੇ ਵੀ ਥੱਕੇ ਖਾਂਢੀ ਆ ਸਾਡੇ ਚੈਨਲ ਦੇ ਮਾਧਮ ਇਹਦਾ ਜਿਹੜੀ ਹੁਣ ਜਿਹੜੀ ਸੰਗਤ ਹੈ ਜਿਹੜੀ ਆ ਚੁੱਕੀ ਹੈ ਤੇ ਜਿਹੜੀ ਨਵੀਂ ਨਾਂ ਵੀ ਕੀ ਮੈਸੇਜ ਦੇਣਾ ਚਾਹੁੰਦੇ ਆਂ ਅਸੀਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਆਂ ਵੀ ਜਿੰਨੇ ਵੀ ਆਉਣਾ ਨਾ ਉਹ ਉਹ ਜਿਹੜਾ ਬਜ਼ੁਰਗ ਆਇਆ ਅੱਡੇ ਤੇ ਉਹਨਾਂ ਨੂੰ ਇਹੋ ਹੀ ਕਹਿਣ ਕਿ ਉਹ ਆਉਣ ਜਿਨ੍ਹਾਂ ਨੂੰ ਕੋਈ ਲੱਕ ਦਰਦ ਆ ਜਾਂ ਸਰਵਾਈਕਲ ਜਾਂ ਕੋਈ ਦਵਾਈ ਮੰਗਣ ਜਾਂ ਉੱਤੇ ਘਟਣ ਘਟੋ ਨਾੜਾਂ ਵਾਲੇ ਥੋੜੀ ਮੋਟੀ ਜਾਣਕਾਰੀ ਰੱਖਦਾ ਵਾ ਜੇ ਇਹ ਕੋਈ ਹੱਥ ਲਾਉਣ ਵਾਲਾ ਕਹੇ ਵੀ ਹੱਥ ਲਾਇਆ ਠੀਕ ਕਰ ਦਿੰਦਾ ਵਾ ਇਹ ਚੀਜ਼ ਕੋਈ ਸੰਗਤ ਹੈ ਉਹ ਜੇ ਭਲੇਖੇ ਜਨਾਬ ਇਹ ਇਹੋ ਜੇ ਕੰਮ ਕਹਿੰਦੇ ਮੱਥਾ ਟੇਕਣ ਜਾਣਾ ਦਰਬਾਰ ਸਾਹਿਬ ਚਲ ਜੇ ਜਿਹੜਾ ਕੋਈ ਚਰਚ ਜਾਂਦਾ ਚਰਚ ਚਲ ਜੇ ਜਿਹੜਾ ਕੋਈ ਮੰਦਰੇ ਜਾਂਦਾ ਮੰਦਰ ਚਲ ਜੇ ਜਿੰਨੂੰ ਕੋਈ ਮੰਨਦਾ ਉਹਨੂੰ ਮੰਨੀ ਜਾਏ ਇਹਨਾਂ ਚੀਜ਼ਾਂ 'ਚ ਨਾਪੇ ਆਪਣਾ ਟਾਈਮ ਖਰਾਬ ਕਰਦੇ ਆ ਨਾਲੇ ਪੈਸੇ ਖਰਾਬ ਕਰਦੇ ਨਾਲੇ ਵਿਚਾਰੇ ਧੱਕੇ ਖਾਂਦੇ ਆ ਜਿਹੜਾ ਤੁਸੀਂ ਮੰਨ ਲਓ ਜਿਹੜਾ ਪਿੱਠ ਤਾਂ ਪੰਡੇ ਇਹ ਤੁਸੀਂ ਪੂਰੀ ਤਰ੍ਹਾਂ ਵੀ ਚੀਜ਼ ਨੂੰ ਗਮਰਾਹ ਮੰਨਦੇ ਹੋ ਬਿਲਕੁਲ ਜੀ ਐ ਗਮਰਾਹ ਗਮਰਾਹ ਮੰਨਦੇ ਕਿਉਂਕਿ ਐਂ ਇਹ ਚੀਜ਼ ਨੂੰ ਲਾਗੋ ਵੇਖਿਆ ਖੁਦ ਤੁਸੀਂ ਮਤਲਬ ਰੇ ਬਾਬਾ ਜੀ ਨਾਲ ਰਹੇ ਤੁਸੀਂ ਅਸੀਂ ਮਤਲਬ ਉੱਥੇ ਬੈਠੇ ਰਹਿੰਦੇ ਰਹੇ ਆ ਹਾਂਜੀ ਉੱਥੇ ਬੈਠਿਆ ਹੀ ਵੇਖਿਆ ਪਿੰਡ ਦੇ ਹੀ ਆ ਜੀ ਉਦੋਂ ਤੇ 10 15 20 ਜਣੇ ਆਉਂਦੇ ਹੁੰਦੇ ਸੀ ਜਦੋਂ ਅਸੀਂ ਉੱਥੇ ਵੇਂਦੇ ਰਿਹਾ ਸੀ ਖੁਦ ਲੱਕ ਘਟਾਇਆ ਅਹੀਂ ਆਖਿਆ ਜੇ ਕਈ ਵਾਰੀ ਹੁੰਦਾ ਨਾ ਵੀ ਕੋਈ ਚੀਜ਼ ਐ ਪ੍ਰੋਬਲਮ ਹੈ ਬਾਬਾ ਜੀ ਚਲੋ ਸਾਡਾ ਉਹ ਘੁੱਟ ਦਿੰਦਾ ਰਿਹਾ ਏਡੀ ਗੱਲ ਨਹੀਂ ਪਰ ਜਿਹੜਾ ਹੁਣ ਕੰਮ ਹੈ ਪਤਾ ਨਹੀਂ ਕਿਹੜੇ ਤਰੀਕੇ ਨਾਲ ਵੀਡੀਓ ਪਾਪਾ ਜੀ ਕਿੱਦਾਂ ਗੁੰਮਰਾਹ ਕਰਕੇ ਲੋਕਾਂ ਨੂੰ ਬਿਜ਼ਨਸ ਜਿਹਾ ਬਣਾ ਲਿਆ ਕੋਲਵੰਤ ਸਿੰਘ ਆ ਜੀ ਕਿਹੜਾ ਪਿੰਡ ਬਾਬਾ ਜੀ ਇਹ ਪਿੰਡ ਆ ਇਹ ਇਦਾਂ ਦੇ ਕਾਗਜ਼ਾਂ 'ਚ ਦਿਖਾ ਜਾ ਫਿਰ ਦੋਗੇ ਡੇਰਾ ਬਠਣਾ ਨੇ ਤੇ ਬਾਬਾ ਜੀ ਤੁਹਾਡੇ ਪਿੰਡ ਇੱਕ ਬਾਬਾ ਜੀ ਸ਼ੰਤ ਮਹਾਪੁਰਸ਼ ਆਏ ਨੇ ਕਿਵੇਂ ਸਾਰਾ ਨਹੀਂ ਨਹੀਂ ਇਹ ਸੰਤ ਨਹੀਂ ਨਾ ਮਹਾਪੁਰਸ਼ ਆਏ ਚਲੋ ਵੈਦ ਹੈ ਮਾਰਾ ਮੋਟਾ ਹੈ ਤੇ ਅਸੀਂ ਜਾਣਦੇ ਹਾਂ ਉੱਥੇ ਰਹਿੰਦੇ ਰਹੇ ਹਾਡੇ ਮਹੱਲੇ ਦਾ ਹੀ ਹੈ ਮਹੱਲੇ ਚ ਮਤਲਬ ਆਇਆ ਹੀ ਤੇ ਘਟ ਨਾ ਪਤਾ ਮਾਰਾ ਮੋਟਾ ਹੈਗਾ ਅਸੀਂ ਪਹਿਲੇ ਦਿਨ ਵੀ ਦੂਜੇ ਦਿਨ ਵੀ ਆ ਦੇ ਵਿੱਚ ਹੁਣ ਪਤਾ ਨਹੀਂ ਕੀ ਇਹਨਾਂ ਨੇ ਸੋਲਿਆ ਨੇ ਤੇ ਬਹੁਤ ਮਾਰਾ ਹੋ ਰਿਹਾ ਹੈ ਚੰਗਾ ਨਹੀਂ ਆਏ ਦੁਨੀਆ ਬਹੁਤ ਗਮਰਾਹ ਹੋ ਰਹੀ ਏ ਬਜ਼ੁਰਗਾਂ ਨੂੰ ਚੁੱਕ ਚੁੱਕ ਲਿਆਉਂਦੇ ਨੇ 80-80 ਸਾਲ ਦੇ ਨੂੰ ਚੁੱਕ ਚੁੱਕ ਲਿਆਉਂਦੇ ਨੇ ਇਹ ਮੋੜ ਦੇ ਹੱਥ ਲਾ ਦਿੰਦਾ ਠੀਕ ਹੋ ਗਏ ਠੀਕ ਹੋ ਗਏ ਠੀਕ ਕੋਈ ਨਹੀਂ ਹੁੰਦਾ ਗਲਤ ਆ ਬਿਲਕੁਲ ਗਲਤ ਹੁਣ ਤੇ ਇਹਨਾਂ 골ਕ ਵੀ ਰਖ ਲਈ ਪਹਿਲਾਂ ਅੰਦੇ ਹੀ ਨਹੀਂ ਪੈਸਾ ਕੋਲਿੰਦੀ ਇਹਨਾਂ 골 ਕਹਾ ਅੱਖੀ ਵੇਖੀ ਬਣੀ ਉਤੇ 골ਕ ਰੱਖੀ ਇਹਨਾਂ ਇਹ ਬਾਬਾ ਜੀ ਜੱਦੀ ਇੱਥੋਂ ਦੇ ਨੇ ਜਾਂ ਕਿੱਥੋਂ ਦੇ ਨੇ ਬਾਬਾ ਜੀ ਇਹਨਾਂ ਦਾ ਕੁਝ ਨਾ ਹੈ ਤੇ ਜੱਦੀ ਨਹੀਂ ਗਏ ਉਥੋਂ ਪਾਕਿਸਤਾਨੋਂ ਉੱਠ ਕੇ ਆਏ ਨੇ ਮਾਰੇ ਇੱਕ ਇੱਕ ਘਰ ਜਿਹੜਾ ਇੱਥੇ ਰਹਿ ਗਿਆ ਤੇ ਇੱਕ ਕਿਤੇ ਪਟਿਆਲੇ ਵਾਲ ਚਲਾ ਗਿਆ ਪਟਿਆਲੇ ਵਾਲ ਚਲੇ ਗਏ ਜਿਹੜੀ ਸ਼ੁਰੂਆਤ ਕੀਤੀ ਗਈ ਜਿਹੜੀ ਆਪਣੇ ਇਹਨਾਂ ਦੀ ਪਿੰਡਾਂ ਨੂੰ ਕੀਤੇ ਕਿ ਜਾਂ ਪਸ਼ਖਤ ਬਾਹਰ ਦੀ ਹੁੰਦੀ ਪਈ ਪਹਿਲਾਂ ਤੇ ਜਦੋਂ ਆਇਆ ਵਾ ਇੱਕ ਅੱਧਾ ਕੋ ਜਨਾਨੀਆਂ ਆਈਆਂ ਸੇ ਬਾਹਰ ਬੈਠੀਆਂ ਉਹਨਾਂ ਕੋ ਆਣ ਕੇ ਬਹਿ ਗਿਆ ਏ ਉਹ ਜਨਾਨੀਆਂ ਨੂੰ ਇੱਕ ਦੂ ਨੂੰ ਦੱਸਿਆ ਤੇ ਉਹਨਾਂ ਨੇ ਦੱਸਿਆ ਕੋ ਦਰਦ ਹੁੰਦੀ ਏ ਕੁਛ ਹੁੰਦੀ ਏ ਉੱਥੋਂ ਹੀ ਗੱਲ ਚੱਲੀ ਏ ਉਹਨਾਂ ਨੇ ਮੁਰਗੇ ਫੋਨ ਫਣ ਕੀਤੇ ਤੇ ਉੱਥੋਂ ਦੁਨੀਆ ਹੁਣ ਤੇ ਲੱਖਾਂ ਝੋ ਗਈ ਏ ਜੀ ਮੱਲੋ ਪਿੰਡ ਤੋਂ ਮੱਲੋ ਸ਼ੁਰੂਆਤ ਹੋਈ ਹਾਂਜੀ ਹਾਂਜੀ ਪਿੰਡ ਤੋਂ ਹੀ ਪਿੰਡ ਇਹ ਪੂਰੀ ਤਰ੍ਹਾਂ ਨਾਲ ਕੀ ਮੱਲੋ ਤੁਸੀਂ ਮੰਨਦੇ ਜੋ ਗਮਰਾਹ ਕੇ ਜਾਂ ਕਿਵੇਂ ਮੱਲੋ ਕੋ ਚਮਤਕਾਰ ਮੰਨਦੇ ਜੀ ਨਹੀਂ ਨਹੀਂ ਚਮਤਕਾਰ ਕੋਈ ਨਹੀਂ ਹੈ ਗਮਰਾਹ ਸਮਤ ਕਰਨ ਨਹੀਂ ਕੋਈ ਗਮਰਾਹ ਕਰ ਰਹੇ ਨੇ ਗਲਤ ਆ ਬਿਲਕੁਲ ਸਾਡੇ ਸਿੱਖੀ ਸਿਧਾਂਤ ਤੇ ਬਿਲਕੁਲ ਗਲਤ ਹੈ ਉਹ ਵੀ ਹੁੰਦੇ ਬਹੁਤ ਗਲਤ ਹੈ ਤੇ ਜਿਹੜੀ ਮਤਲਬ ਸਾਡੇ ਚੈਨਲ ਤੇ ਮਾਤ ਹੁੰਦਾ ਜਿਹੜੀ ਹੁਣ ਦੇਸਾਂ ਦੇਸਾਂ ਵਿੱਚ ਜਿਹੜੀ ਸੰਗਤ ਹੈ ਜਿਹੜੀ ਮਤਲਬ 2 ਰ 7-8 ਵਜੇ ਨਾਲ ਤਕਰੀਬਨ ਆਉਂਦੇ ਲੋਕ ਅੱਜ ਦੇ 9 ਵਜੇ ਦੇ ਮਤਲਬ ਮਨ ਕਰ 4-500 ਬੰਦੇ ਤੋਂ ਵੱਧ ਵੀ ਹੁੰਦੇ ਆ ਜਿਹੜੇ ਹੁਣ ਮਨ ਲੋ ਦੁਖੀ ਲੋਕ ਆਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੈਨੂੰ ਉਹ ਚੀਜ਼ ਦਾ ਮੇਰਾ ਮੈਸੇਜ ਇਹ ਹੋਈ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਗਮਰਾਹ ਨਾ ਹੋਵੋ ਪੈਸੇ ਤੁਹਾਡੇ ਖਰਾਬ ਹੁੰਦੇ ਨੇ ਟ ਗੁਰਦੁਆਰੇ ਜਾਣ ਲੱਗਿਆਂ ਇਹਨਾਂ ਨੂੰ ਤਖਲੀਬ ਹੁੰਦੀ ਆ ਉੱਥੇ ਇਹਨਾਂ ਨੂੰ ਮੋਦ ਪੈਂਦੀ ਆ ਉਹ ਪਾਠੀ ਇੱਕ ਹੁੰਦਾ ਤੇ ਦੋ ਬੰਦੇ ਬੈਠੇ ਹੁੰਦੇ ਇੱਕ ਅਦੀ ਜਨਾਨੀ ਹੁੰਦੀ ਆ ਗੁਰਦੁਆਰਾ ਸਾਹਿਬ ਉਧਰ ਇਹਨਾਂ ਨੂੰ ਜਾਂਦੇ ਆ ਮੋਦ ਪੈਂਦੀ ਆ ਇਦਾਂ ਨੂੰ ਭੱਜ ਭਾਈ ਦੁਨੀਆ ਆਉਂਦੀ ਆ ਪਤਾ ਨਹੀਂ ਇਹ ਦੁਨੀਆ ਨੂੰ ਕੀ ਹੋ ਗਿਆ ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਨਾ ਵੀ ਗੁਮਰਾ ਨਾ ਹੋਵੋ ਬਾਬਾ ਨਹੀਂ ਐ ਵੈਦ ਆ ਯਾਦ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜੀ ਇਹ ਸਿੱਖੀ ਦਾ ਕਹਾਣ ਹੁੰਦਾ ਵੇਖਿਓ ਆਹ ਕਿਹੜੀ ਚੀਜ਼ ਐ ਜਿਹੜੀ ਮਤਲਬ ਵੀ ਹੱਥ ਲਾਇਆ ਠੀਕ ਹੋ ਜੂਗੀ ਕਿਸੇ ਦੇ ਵੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਤੱਕ ਉਹਨਾਂ ਨੇ ਵੇਦਖਾਨੇ ਤਿਆਰ ਕੀਤੇ ਆਣੇ ਬਾਬਾ ਜੀ ਵੇਦਖਾਨੇ ਤਿਆਰ ਕੀਤੇ ਉਹਨਾਂ ਨੇ ਵਹਿਮਾ ਭਰਮਾ ਚੋਂ ਲੋਕਾਂ ਨੂੰ ਕੱਢਿਆ ਪਰ ਆ ਤੁਸੀਂ ਆਪ ਹੀ ਵੇਖ ਲਓ ਇਦਾਂ ਕਰਦੇ ਹੁੰਦੇ ਸੀ ਕ੍ਰਿਸ਼ਚਨ ਜਾਂ ਸਾਈਜ ਤੋਂ ਫਾਇਰ ਕਰਦੇ ਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਗੱਲਾਂ ਕਰਦੇ ਹੁੰਨੇ ਆ ਆਹ ਵੇਖ ਲਓ ਤੁਹਾਡੇ ਸਾਹਮਣੇ ਆ ਕੀ ਗੰਦ ਪੈ ਰਿਆ ਆ ਵੇਖ ਲੋ ਤੇ ਦੁਨੀਆ ਵੀ ਜਿਹੜੀ ਆ ਦੁਨੀਆ ਵੀ ਵੇਖੋ ਕੀ ਕਰਨਦੀ ਆ ਆ ਵੇਖੋ ਦੁਨੀਆ ਨੂੰ ਵੀ ਹੰਨੀ ਆ ਮਾਤੋ ਦੀ ਆ ਵੇਖੋ ਆਪਾਂ ਬਣ ਜਾਂਦੇ ਆ ਆ ਵੇਖੋ ਦੁਨੀਆ ਦੇ ਹਾਲ ਆ ਵੇਖੋ ਆ ਵੇਖ ਲੋ ਹੈ ਕਿਸ ਨੂੰ ਕੋਈ ਸ਼ਰਮ ਗੁਰੂ ਨਾਨਕ ਨੇ ਕੀ ਕਿਹਾ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਕੋ ਇਤਿਹਾਸ ਪੜਿਆ ਵਾ ਉਹ ਵੇਖੋ ਬਾਬਾ ਜੀ ਅਰੇ ਕੋਈ ਹੈ ਸ਼ਰਮ ਐ ਸਾਈਆਂ ਤੋਂ ਵੀ ਗਿਰਗੇ ਨੇ ਬਿਲਕੁਲ ਦੀ ਕਿਸਵਾਂ ਤੁਹਾਨੂੰ ਆ ਬੋਲ ਇਹਦੇ ਵਿੱਚ ਮੈਨ ਨਹੀਂ ਬਾਬਾ ਜੀ ਤੁਹਾਨੂੰ ਪਾਏ ਜਾ ਰਹੇ ਇਹਨਾਂ ਨੂੰ ਬਾਬਾ ਪਾਲੋ ਸੰਗਤਾਂ ਦਾ ਭਰਪੂਰ ਇਕੱਠ ਜੀ ਸੰਗਤਾਂ ਦਾ ਭਰਪੂਰ ਇਕੱਠ ਜੀ ਬਾਬੇ ਗੁਰੂ ਰਾਮਦਾਸ ਦੀ ਕਿਰਪਾ ਤੇ ਸਦਕਾ ਵੇਖੋ ਜੀ ਪਾਰਕਾਂ ਦੀ ਕਮੀ ਰਹਿ ਗਈ ਹੈ ਹੁਣ ਸੰਗਤਾਂ ਦੇ ਸਹਿਯੋਗ ਨਾਲ ਪਾਰਕਾਂ ਤਿਆਰ ਹੋ ਰਹੀਆਂ ਵੇਖੋ ਮਿੱਟੀਆਂ ਪੈ ਰੀਆਂ ਨੇ ਜੀ ਆਹ ਵੇਖੋ ਜੀ ਪਿੰਡ ਦੇ ਸਹਿਯੋਗ ਨਾਲ ਪਿੰਡ ਦੇ ਨੌਜਵਾਨਾਂ ਵੱਲੋਂ ਗੱਡੀਆਂ ਮੋਟਰਸਾਈਕਲਾਂ ਲਾਉਣ ਵਾਸਤੇ ਪਾਰਕਾਂ ਤਿਆਰ ਹੋ ਰਹੀਆਂ ਜੀ ਦੇਖੋ ਵੇਖੋ ਤਨਗੁਰੂ ਰਾਮਦਾਸ ਜੀ ਤਨਗੁਰੂ ਰਾਮਦਾਸ ਜੀ ਅਛਾ ਮਾਤਾ ਦੱਸੋ ਤੁਸੀਂ ਕੀ ਡਾਕਟਰ ਸਾਹਿਬ ਕਹਿੰਦੇ ਸੀ ਕੀ ਕਹਿੰਦੇ ਗੋਡੇ ਬਦਲੇ ਪਾਣੇ ਆ ਤਨਟਾ ਤੇ ਠੀਕ ਨਹੀਂ ਹੁਣ ਜਿੰਨੀ ਮਰਜ਼ੀ ਦਵਾਈ ਖਾਈ ਜਾਓ ਠੀਕ ਹੈ ਜੀ ਹਾਂ ਜੀ ਹਾਂ ਜੀ ਚਲੋ ਉਹ ਤੁਹਾਨੂੰ ਕਰਾਓ ਜੀ ਤੁਸੀਂ ਬਾਬਾ ਜੀ ਕੋ ਚੈੱਕ ਕਰਾਓ ਇਹ ਜਲਦੀ ਆਜਾ ਕੋਲ ਬੈਠ ਕੇ ਜਨਾ ਕੋਲ ਜੀ ਹਾਂ ਆਈ ਇਹ ਮਾਰੀਆ ਹਾਂ ਗੋਟੇ ਹਲਾਓ ਜੀ ਦੇਖੋ ਤੁਹਾਨੂੰ ਕੀ ਚਾਪਦਾ ਹੈ ਹਾਂ ਬਸ नहीं, नहीं बोलो वागुरु वागुरु ठीक है

او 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 ਅਛਾ ਮਾਤਾ ਜੀ ਤੁਸੀਂ ਕੀ ਡਾਕਟਰ ਸਾਹਿਬ ਕਹਿੰਦੇ ਸੀ ਕਹਿੰਦੇ ਗੋਡੇ ਬਦਲੇ ਪਾਣੇ ਆ ਇਸ ਤਰ੍ਹਾਂ ਤੁਹਾਡੇ ਠੀਕ ਨਹੀਂ ਹੁਣ ਜਿੰਨੀ ਮਰਜ਼ੀ ਦਵਾਈ ਖਾਈ ਜਾਓ ਠੀਕ ਹੈ ਜੀ ਹਾਂ ਜੀ ਹਾਂ ਜੀ ਚਲੋ ਉਹ ਤੁਹਾਨੂੰ ਕਰਾਓ ਜੀ ਤੁਸੀਂ ਬਾਬਾ ਜੀ ਕੋ ਚੈੱਕ ਕਰਾਓ ਤੁਹਾਡੇ ਕੋਲ ਆਏ ਇਹ ਕੋਟੇ ਹਰਿਆ ਸਰਕਾਰ ਤੋਂ ਪਾਉਂਦੇ ਰਿਹਾ ਰੱਖ ਪਾ ਦੇਗਾ ਇੰਗੋ ਟੇਹ ਲਾਓ ਜੀ ਦੇਖੋ ਤੁਹਾਨੂੰ ਕੀ ਚਾਪਦਾ ਹਾਂ Oh, mm -hmm. really?